ਦੋਸਤੋ, ਜੇ ਤੁਸੀਂ ਕੋਈ ਪਲਾਟਾਂ ਨੂੰ ਖਰੀਦਣ ਵੇਚਣ ਜਾਂ ਜ਼ਮੀਨਾਂ ਨੂੰ ਖਰੀਦਣ ਵੇਚਣ ਜਾਂ ਕਾਰਾਂ ਨੂੰ ਖਰੀਦਣ ਵੇਚਣ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਆਪਦੇ ਘਰ ਵਾਸਤੇ ਆਪ ਹੀ ਚੀਜ਼ ਲੈਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਤੁਹਾਡਾ ਲੱਖਾਂ ਦਾ ਫਾਇਦਾ ਕਰਾਵਾਂਗੇ ਅਸੀਂ, ਲੱਖਾਂ ਦਾ, ਠੀਕ ਆ? ਤੁਸੀਂ ਇਸ ਕੰਮ ਨੂੰ ਚਲਾ ਕੇ ਪੈਸੇ ਵੀ ਕਮਾ ਸਕਦੇ ਹੋ। ਜਿਹੜੀ ਗੱਲ ਤੁਹਾਨੂੰ ਪੰਜ ਪੰਜ ਸਾਲ ਅਗਲਿਆਂ ਦੇ ਦਫ਼ਤਰਾਂ 'ਚ, ਪ੍ਰਾਪਰਟੀ ਡੀਲਰਾਂ ਜਾਂ ਕਾਰ ਡੀਲਰਾਂ ਦੇ ਦਫ਼ਤਰਾਂ 'ਚ ਪੋਚੇ ਲਾ ਕੇ, ਸਾਫ ਸਫਾਈਆਂ ਕਰਕੇ ਜਾਂ ਉਹਨਾਂ ਦੇ ਜੂਠੇ ਚਾਹ ਦੇ ਕੱਪ ਚੱਕ ਕੇ ਸਿੱਖੀ ਜਾਊਗੀ, ਉਹ ਗੱਲ ਅਸੀਂ ਤੁਹਾਨੂੰ ਫ੍ਰੀ 'ਚ ਦੱਸ ਰਹੇ ਹਾਂ। ਅਸੀਂ ਨਾ ਜਿਵੇਂ ਦੂਜੇ ਜਿਹੜੇ ਸਾਡੇ ਪੇਜ ਦੇ ਉੱਤੇ, ਇਸੇ ਪੇਜ ਤੇ ਵੀ, ਦੂਜੇ ਪੇਜਾਂ ਤੇ ਵੀ ਅਸੀਂ ਨਾ ਪਹਿਲਾਂ ਆਰੀ ਹੈਂਡ ਵਰਕ ਜਾਂ ਸਟਿਚਿੰਗ ਦਾ ਵਰਕ ਜਾਂ ਲੇਡੀਜ਼ ਦੇ ਰਿਲੇਟਡ ਸਾਰੇ ਉਹਨਾਂ ਨੂੰ ਮਤਲਬ ਦੱਸੇ ਆ ਫ੍ਰੀ ਦੇ ਵਿੱਚ ਵੀ, ਤਾਂ ਜੋ ਔਰਤਾਂ ਘਰਾਂ 'ਚ ਕਾਮਯਾਬ ਹੋ ਸਕਣ, ਵੀ ਜਿਹੜੀਆਂ ਘਰਾਂ 'ਚ ਰਹਿੰਦੀਆਂ ਔਰਤਾਂ ਵੀ ਉਹ ਵੀ ਆਪਦੀ ਕਮਾਈ ਕਰਕੇ ਵੀ ਆਪਦੇ ਘਰ ਵਾਲੇ ਦਾ ਹੱਥ ਵਟਾ ਸਕਣ। ਫਿਰ ਸਾਨੂੰ ਨਾ ਵੀ ਵੀਰਾਂ ਭੈ- ਭਰਾਵਾਂ ਦੇ ਵੀ ਫੋਨ ਆਏ ਵੀ ਵੀ ਬਈ ਸਾਨੂੰ ਵੀ ਦੱਸੋ ਯਾਰ, ਹਨਾ, ਵੀ ਅਸੀਂ ਵੀ ਪੈਸੇ ਕਮਾਉਣੇ ਆ, ਵੀ ਤੁਸੀਂ ਹਨਾ ਵਧੀਆ ਲ- ਲੱਗੀਆਂ ਉਹਨਾਂ ਨੂੰ ਸਾਡੀਆਂ ਵੀਡੀਓ। ਇਸ ਲਈ ਤੁਹਾਡੇ ਵਾਸਤੇ ਅਸੀਂ ਇਹ ਵੀਡੀਓ ਲੈ ਕੇ ਆਏ ਆ ਵੀ ਜਿਹੜੇ ਆਪਣੇ ਵੀਰ ਭਰਾ ਉਹ ਵੀ ਪੈਸੇ ਕਮਾ ਸਕਣ, ਜਿਵੇਂ ਸਾਡੀਆਂ ਭੈਣਾਂ ਕਮਾ ਰਹੀਆਂ ਹੁਣ, ਹਨਾ, ਫ੍ਰੀ ਸਾਡੇ ਤੋਂ ਫ੍ਰੀ ਚ ਕੰਮ ਸਿੱਖ ਕੇ। ਤੁਹਾਡੇ ਵਾਸਤੇ ਅਸੀਂ ਦੋ ਬਿਜ਼ਨਸ ਲੈ ਕੇ ਆਏ ਆ, ਕਾਰ ਡੀਲਰ ਦਾ ਤੇ ਜ਼ਮੀਨ ਪ੍ਰਾਪਰਟੀ ਡੀਲਰ, ਠੀਕ ਹੈ ਜੀ? ਇਹਦੇ 'ਚ ਨਾ ਦੋ ਗੱਲਾਂ ਹੁੰਦੀਆਂ ਜੀ। ਮੰਨ ਲਓ ਤੁਸੀਂ ਕੋਈ ਪਲਾਟ ਖਰੀਦਣਾ, ਤੁਸੀਂ ਜਗ੍ਹਾ ਪਸੰਦ ਕਰ ਲਓ ਵੀ ਭਾਈ ਮੈਂ ਫਲਾਨੇ ਰੋਡ ਤੇ, ਫਲਾਨੀ ਜਗ੍ਹਾ ਤੇ, ਫਲਾਨੀ ਕਲੋਨੀ 'ਚ ਪਲਾਟ ਖਰੀਦਣਾ। ਤੁਸੀਂ ਡੀਲਰ ਕੋਲੇ ਜਾ ਵੜੋ, ਉਹਨੂੰ ਕਹੋ ਵੀ ਭਾਈ ਮੈਂ ਫਲਾਨੇ ਰੋਡ ਤੇ ਫਲਾਨੀ ਜਗ੍ਹਾ ਤੇ ਨਾ ਮੈਂ ਆਪਦਾ ਪਲਾਟ ਵੇਚਣਾ ਤੇ ਉੱਥੇ ਕੀ ਰੇਟ ਚੱਲ ਰਿਹਾ, ਠੀਕ ਆ? ਘੁਮਾ ਕੇ ਦੀ ਗੱਲ ਕਰੋ ਜਿਵੇਂ ਬਾਹਲਾ ਤਾਂ ਤੁਹਾਨੂੰ ਦੱਸਣ ਦੀ ਵੀ ਨੀ ਲੋੜ ਨਹੀਂ, ਤੁਸੀਂ ਆਪ ਹੀ ਬਹੁਤ ਸਿਆਣੇ ਆ, ਹਨਾ? ਉਵੇਂ ਹਾਂ, ਉਵੇਂ ਘੁਮਾ ਕੇ ਗੱਲ ਕਰਨੀ ਆ ਤੇ ਉਹ ਤੁਹਾਨੂੰ ਜਮਾਂ ਘਸਿਆ ਪਿਟਿਆ ਰੇਟ ਦੱਸ ਦੂ, ਜਮਾਂ ਜਿਹੜਾ ਵੀ ਮਤਲਬ ਸਹੀ ਰੇਟ ਹੋਊਗਾ ਉੱਥੋਂ ਦਾ। ਤੇ ਤੁਸੀਂ ਉਹਨੂੰ ਐਂ ਕਹਿਣਾ, ਐਸੇ ਰੇਟ ਤੇ ਤੇ ਤੂੰ ਮੈਨੂੰ ਉੱਥੇ ਜਗ੍ਹਾ ਦਵਾ ਦੇ, ਠੀਕ ਆ? ਤੇ ਉਹਨੂੰ ਕਹਿਣਾ ਵੀ ਆ ਚੱਕ ਸਾਈ ਤੇ ਜਾ ਜਾ ਕੇ ਮੇਰੀ ਫਾਈਨਲ ਕਰ ਦੇ, ਠੀਕ ਆ? ਤੁਹਾਡਾ ਫਾਇਦਾ ਹੋ ਗਿਆ ਇੱਥੇ। ਹੁਣ ਜੇਕਰ ਤੁਸੀਂ ਉੱਥੋਂ ਪਲਾਟ ਵੇਚਣਾ, ਇਹ ਦੂਜੀ ਗੱਲ ਆ, ਜੇਕਰ ਤੁਸੀਂ ਉੱਥੋਂ ਪਲਾਟ ਵੇਚਣਾ ਜਾਂ ਜ਼ਮੀਨ ਦਾ ਕਿੱਲਾ ਵੇਚਣਾ ਜਾਂ ਕੋਈ ਵੀ ਮਤਲਬ ਵੇਚਣਾ, ਤਾਂ ਤੁਸੀਂ ਉਸੇ ਜਾਂ ਮਤਲਬ ਡੀਲਰ ਕੋਲੇ ਜਾਓ, ਉਹਨੂੰ ਕਹੋ ਵੀ ਭਾਈ ਮੈਂ ਖਰੀਦਣਾ ਹੁਣ, ਵੀ ਮੈਂ ਖਰੀਦਣਾ ਪਲਾਟ ਤੇ ਕਿੱਥੇ ਕਿੱਥੇ ਪਏ ਆ ਪਲਾਟ ਤੇ ਮੈਨੂੰ ਤੂੰ ਨਿਗਾਹ ਮਰਾ ਦੇ ਤੇ ਵੀ ਮੈਨੂੰ ਦੱਸ ਵੀ। ਉਹ ਉਹ ਤੁਹਾਨੂੰ ਨਾ ਜਮਾਂ ਐ ਕਾਸ਼ੀ ਟਾਕੀ ਲਾ ਦੂਗਾ, ਪੂਰਾ ਫੁੱਲ ਰੇਟ ਦੱਸ ਦੂਗਾ। ਦਸ ਗੁਣਾ ਵੀ ਦੱਸ ਸਕਦਾ, ਪੰਜ ਗੁਣਾ ਵੀ ਦੱਸ ਸਕਦਾ, ਹਨਾ? ਉਹਨੂੰ ਕਹਿ ਵੀ ਚੰਗਾ, ਜੇ ਉਹਨੇ ਤੁਹਾਨੂੰ ਤਿੰਨ ਲੱਖ ਕਹਿਤਾ, ਤੂੰ ਉਹਨੂੰ ਕਹਿਤਾ ਵੀ ਮੈਨੂੰ ਬਈ ਸੱਠ ਹਜ਼ਾਰ ਗਜ ਨਾਲ ਹੀ ਮੇਰਾ ਵਿਕਾ ਦੇ। ਉਹਨੂੰ ਐ ਕਹਿ ਦੇਣਾ ਲੱਖ ਦੇ ਲੱਖ ਦੇ ਹਿਸਾਬ ਨਾਲ ਹੀ, ਗਜ ਦੇ ਹਿਸਾਬ ਨਾਲ ਵੀ ਮੈਨੂੰ ਮੇਰਾ ਪਲਾਟ ਵਿਕਾ ਦੇ। ਮਤਲਬ ਉਹ ਤੁਹਾਨੂੰ ਪੰਜ ਲੱਖ ਵੀ ਕਹਿ ਸਕਦਾ ਵੀ ਪਲਾਟ ਦਾ, ਤਿੰਨ ਲੱਖ, ਦੋ ਲੱਖ, ਜਿੰਨਾ ਵੀ ਉਹ ਕਹਿੰਦਾ। ਤੁਹਾਨੂੰ ਤਾਂ ਪਤਾ ਹੀ ਹੁੰਦਾ, ਬੰਦੇ ਨੂੰ ਹਰ ਇੱਕ ਨੂੰ ਪਤਾ ਹੁੰਦਾ ਵੀ ਕੀ ਰੇਟ ਚੱਲਦਾ। ਤੁਸੀਂ ਉਹਨੂੰ ਕਹੋ ਵੀ ਤੂੰ ਇੰਨੇ ਕਹਿੰਦਾ ਨਾ, ਮੈਨੂੰ ਚੱਲ ਤੂੰ ਇੰਨੇ ਦਾ ਹੀ ਦਵਾ ਕਰਾ ਦੇ, ਮੇਰਾ ਵਿਕਾ ਦੇ। ਤੇ ਇਹ ਹੁਣ ਦੋ ਗੱਲਾਂ ਹੋ ਗਈਆਂ ਵੀ ਤੁਸੀਂ ਖਰੀਦਣ ਵੇਲੇ ਵੀ ਫਾਇਦਾ ਲੈ ਸਕਦੇ ਹੋ ਤੇ ਵੇਚਣ ਵੇਲੇ ਵੀ। ਇਸੇ ਤਰ੍ਹਾਂ ਕਾਰਾਂ ਦਾ ਹੁੰਦਾ। ਮੰਨ ਲਓ ਤੁਸੀਂ ਸੈਕਿੰਡ ਹੈਂਡ ਕਾਰ ਲੈਣੀ ਆ, ਨਵੀਂ ਨਹੀਂ, ਨਵੀਂ ਤਾਂ ਏਜੰਸੀ ਵਾਲੇ ਤੁਹਾਨੂੰ ਪਤਾ ਹੈ ਨਾ ਉਹੀ ਰੇਟ ਲੈਂਦੇ, ਉਹ ਵੀ ਤੁਹਾਨੂੰ ਗੱਲ ਦੱਸਦੇ ਆ। ਜੇ ਤੁਸੀਂ ਨਵੀਂ ਕਾਰ ਲੈਣੀ ਆ ਨਾ, ਉੱਥੇ ਜਾ ਕੇ ਜਿਹੜੀ ਉਹ ਡੈਮੋ ਵਾਸਤੇ ਖੜਾਈ ਬੈਠੇ ਹੁੰਦੇ ਆ, ਜਿਹਦੇ ਉਹ ਲੋਕਾਂ ਨੂੰ ਕਹਿ ਦਿੰਦੇ ਵੀ ਇਹ ਤੇ ਝੂਟਾ ਲੈ ਕੇ ਦੇਖ ਲਓ ਵੀ ਆਹ ਕਾਰ, ਤੁਸੀਂ ਮੰਨ ਲਓ ਵੀ ਆਹ ਕਾਰ ਲੈਣੀ ਆ ਤਾਂ ਆਹ ਚਲਾ ਕੇ ਦੇਖ ਲਓ। ਉਹਨਾਂ ਦੇ ਰੰਗ ਹੁੰਦੇ ਆ ਸੰਤਰੀ ਹੋ ਗਿਆ ਜੀ, ਸਰਦਈ ਜਾਂ ਜਾਂ ਇਹੋ ਜਿਹੇ। ਤੁਸੀਂ ਜਿਹੜੇ ਕਾਰਾਂ ਯੂਨੀਕ ਜਿਹੇ ਕਲਰ ਦੇਖਦੇ ਹੋ ਨਾ, ਤੁਹਾਨੂੰ ਐ ਲੱਗਦਾ ਹੁੰਦਾ ਵੀ ਇਹ ਕਲਰ ਕੌਣ ਲੈਂਦਾ ਹੋਊ, ਉਹ ਡੈਮੋ ਕਾਰਾਂ ਤੁਹਾਨੂੰ ਘੱਟ ਰੇਟ ਤੇ ਦੇ ਦਿੰਦੇ ਆ ਏਜੰਸੀ ਵਾਲੇ। ਇਹ ਵੀ ਤੁਹਾਡੇ ਕੰਮ ਦੀ ਗੱਲ ਆ, ਹਨਾ? ਜੇ ਤੁਸੀਂ ਲੈਣੀ ਆ ਬਈ ਸੈਕਿੰਡ ਹੈਂਡ ਕਾਰ, ਤੇ ਤੁਸੀਂ ਡੀਲਰ ਨੂੰ ਜਾ ਕੇ ਕਹੋ ਭਾਈ ਵੀ ਇੰਨੇ ਮਾਡਲ ਦੀ ਕਾਰ, ਆਹ ਬ੍ਰਾਂਡ ਦੀ ਕਾਰ ਤੇ ਵੀ ਮੈਂ ਵੇਚਣੀ ਆ। ਉਹ ਤੁਹਾਨੂੰ ਕਹੂਗਾ ਵੀ ਨਾ ਯਾਰ, ਇਹਦੀ ਤਾਂ ਮਾਰਕੀਟ ਹੈ ਨਹੀਂ ਅੱਜ ਕੱਲ੍ਹ, ਤਾਂ ਇਹਦੇ ਇਹਨੂੰ ਚੱਲਣ ਨਹੀਂ ਦਿੰਦਾ ਸੜਕਾਂ ਤੇ ਕੋਈ, ਇਹਦਾ ਟਾਈਮ ਪੂਰਾ ਹੋਇਆ ਵਾ ਇਹਨਾਂ ਦਾ। ਮਤਲਬ ਤੁਹਾਨੂੰ ਘਸਿਆ ਪਿਟਿਆ ਰੇਟ ਦੱਸ ਦੂਗਾ। ਉਹਨੂੰ ਕਹੋ ਵੀ ਚੰਗਾ ਫਿਰ ਇਸੇ ਰੇਟ ਤੇ ਮੈਨੂੰ ਦਵਾ ਦੇ। ਇਹ ਦੋਨੇ ਬਿਜ਼ਨਸ ਇੱਕ ਦੂਜੇ ਨਾਲ ਜੁੜੇ ਹੋਏ ਆ। ਇਹ ਗੱਲ ਪਤਾ ਕੀ, ਇਹ ਮਾਈਂਡ ਗੇਮ ਦੀ ਗੱਲ ਹੁੰਦੀ ਹੈ ਸਾਰੀ। ਇਹ ਗੱਲ ਤੁਹਾਨੂੰ ਪੰਜ ਪੰਜ ਸਾਲ ਲੱਗ ਜਾਂਦੇ ਆ ਅਗਲਿਆਂ ਦੇ ਦਫ਼ਤਰਾਂ 'ਚ ਪੋਚੇ ਲਾ ਲਾ ਕੇ, ਹਨਾ, ਵੀ ਉਹ ਦੱਸਦੇ ਨਹੀਂ, ਝਾੜੂ ਹੀ ਮਰਾਈ ਜਾਂਦੇ ਹੁੰਦੇ ਅਗਲੇ। ਤੇ ਇਹ ਤੁਹਾਨੂੰ ਅਸੀਂ ਗੱਲ ਫ੍ਰੀ 'ਚ ਦੱਸ ਰਹੇ ਆ। ਤੇ ਜੇ ਮੰਨ ਲਓ ਤੁਸੀਂ ਆਪਦੀ ਕਾਰ ਵੇਚਣੀ ਆ, ਤੁਸੀਂ ਡੀਲਰ ਨੂੰ ਜਾ ਕੇ ਕਹਿਣਾ ਵੀ ਭਾਈ ਇਸ ਮਾਡਲ ਦੀ ਕਾਰ ਆ ਤੇ ਮੈਂ ਖਰੀਦਣੀ ਆ, ਉਹ ਤੁਹਾਨੂੰ ਵੱਧ ਕੇ ਰੇਟ ਦੱਸੂਗਾ। ਉਹਨੂੰ ਕਹਿਣਾ ਚੰਗਾ ਤੂੰ ਮੈਨੂੰ ਇਦੋਂ ਅੱਧਾ ਹੀ ਦਵਾ ਦੇ, ਮੈਂ ਆਹ ਕਾਰ ਵੇਚਣੀ ਆ, ਖੜੀ ਆ, ਇਦੋਂ ਅੱਧਾ ਦਵਾ ਦੇ, ਸਾਰੇ ਆਹ ਕਾਗਜ਼ ਪੱਤਰ ਆ ਪਏ। ਇਹ ਗੱਲਾਂ ਦਾ ਤੁਸੀਂ ਰੱਖੋ ਧਿਆਨ, ਤੁਹਾਡਾ ਕਾਰੋਬਾਰ ਆ ਜਿਹੜਾ ਉਹ ਬੁਲੰਦੀਆਂ ਤੇ ਜਾ ਵੜੂ। ਅੱਜ ਦੇ ਸਮੇਂ ਦਾ ਸਭ ਤੋਂ ਵਧੀਆ ਕੰਮ, ਚਿੱਟਾ ਕੁੜਤਾ ਪਜਾਮਾ ਤੁਸੀਂ ਪਾ ਕੇ ਰੱਖਣਾ, ਐਨਕਾਂ ਰੇਬਨ ਦੀਆਂ ਲਾ ਕੇ ਰੱਖਣੀਆਂ, ਹਨਾ, ਵੀ ਮਿਹਨਤ ਹੈ ਹੀ ਨਹੀਂ ਇਹ ਕੰਮ 'ਚ। ਜਿਵੇਂ ਕਿ ਪੰਜਾਬੀ ਚਾਹੁੰਦੇ ਆ ਵੀ ਏਸੀ ਲੱਗਿਆ ਹੋਵੇ, ਹੈ ਕੰਮ ਕੋਈ ਕਰਨਾ ਨਾ ਹੋਵੇ ਤੇ ਪੈਸੇ ਆਈ ਜਾਣ, ਇਹ ਉਹ ਕੰਮ ਆ।
ਠੀਕ ਹੈ ਜੀ, ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ, ਅਸੀਂ ਤੁਹਾਨੂੰ ਕੰਮ ਦੀਆਂ ਗੱਲਾਂ ਦੱਸੀਆਂ ਤਾਂ ਵੀਡੀਓ ਦੇ ਥੱਲੇ ਲਿਖ ਦਿਆ ਕਰੋ ਯਾਰ, ਸਾਡੀ ਹੌਸਲਾ ਅਫਜ਼ਾਈ ਆ। ਜਿਹੜੀਆਂ ਗੱਲਾਂ ਤੁਹਾਨੂੰ ਅਸੀਂ ਦੱਸ ਰਹੇ ਆ ਨਾ, ਇਹ ਸਾਨੂੰ ਕਿਉਂਕਿ ਅਸੀਂ ਤਾਂ ਵੀ ਮਤਲਬ ਸਾਡਾ ਵੀ ਅਸੀਂ ਵਿਚਰਦੇ ਜ਼ਿਆਦੇ ਆ ਜਾਂ ਲੋਕਾਂ 'ਚ ਜਾਂ ਸਾਨੂੰ ਸਾਨੂੰ ਇਹ ਗੱਲਾਂ ਸਾਡੇ ਫਰੈਂਡ ਸਰਕਲ 'ਚੋਂ ਪਤਾ ਲੱਗ ਜਾਂਦੀਆਂ, ਕੋਈ ਅਸੀਂ ਕੋਲੋਂ ਨਹੀਂ ਬਣਾਈਆਂ। ਇਹ ਬਿਜ਼ਨਸਮੈਨ ਲੋਕਾਂ ਦੇ ਵਿੱਚ ਰਹਿ ਕੇ ਇਹ ਗੱਲਾਂ ਸਿੱਖੀਆਂ ਜਾਂਦੀਆਂ ਤੇ ਇਹ ਗੱਲਾਂ ਤੁਹਾਨੂੰ ਅਸੀਂ ਫ੍ਰੀ ਦੱਸ ਰਹੇ ਹਾਂ। ਤੇ ਇਹ ਗੱਲਾਂ ਨਾ ਤੁਹਾਡੇ ਬਹੁਤ ਤੁਹਾਡੇ ਕੰਮ ਦੀਆਂ, ਤੁਹਾਡੇ ਬਿਜ਼ਨਸ ਨੂੰ। ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੋ ਗੱਲਾਂ ਦਾ ਧਿਆਨ ਰੱਖੋ ਤੇ ਤੁਸੀਂ ਆਪਦੇ ਕਾਰੋਬਾਰ ਨੂੰ ਬੁਲੰਦੀਆਂ ਤੇ ਲਿਜਾ ਸਕਦੇ ਹੋ। ਠੀਕ ਹੈ ਦੋਸਤੋ, ਹੁਣ ਸਾਨੂੰ ਐਂ ਨਾ ਲਾਂਭਾ ਦਿਓ ਵੀ ਤੁਸੀਂ ਇਕੱਲਾ ਵੀ ਮਾਈਆਂ ਭੈਣਾਂ ਵਾਸਤੇ ਹੀ ਹਨਾ ਫ੍ਰੀ ਆਰੀ ਵਰਕ ਸਿਖਾਈ ਜਾਂਦੇ ਹੋ ਤੇ ਸਾਨੂੰ ਤੁਸੀਂ ਵੀ ਦੱਸ ਨਹੀਂ ਰਹੇ ਸਾਡੇ ਕਾਰੋਬਾਰ ਦੀ ਗੱਲ। ਤੇ ਅਸੀਂ ਆਹ ਚੱਕੋ ਤੁਹਾਨੂੰ ਦੱਸਤੀ ਆ ਹੁਣ ਹਨਾ, ਤੇ ਜਿਹੜੇ ਤੁਹਾਡੇ ਗਿਲੇ ਸ਼ਿਕਵੇ ਆ ਉਹ ਸਾਰੇ ਅਸੀਂ ਲਾਤੇ ਤੁਹਾਨੂੰ, ਅਸੀਂ ਇਹ ਤੁਹਾਡੇ ਕੰਮ ਦੀ ਗੱਲ, ਕਾਰੋਬਾਰ ਦੀ ਗੱਲ ਤੁਹਾਨੂੰ ਦੱਸਤੀ ਆ। ਤੇ ਇੱਕ ਗੱਲ ਹੋਰ, ਇੱਕ ਨਾ ਜੇ ਤੁਹਾਡੀ ਇਹ ਸਾਡੀਆਂ ਇਹਨਾਂ ਗੱਲਾਂ ਕਰਕੇ ਤੁਹਾਡਾ ਕਿੰਨੇ ਦਾ ਫਾਇਦਾ ਹੋਇਆ, ਇਹ ਸਾਨੂੰ ਫੋਨ ਕਰਕੇ ਵੀ ਦੱਸ ਦਿਆ ਕਰੋ ਤੇ ਸਾਡੀ ਵੀਡੀਓ ਦੇ ਥੱਲੇ ਕਮੈਂਟ ਵੀ ਕਰ ਦਿਆ ਕਰੋ। ਸਾਡਾ ਨੰਬਰ ਹੈਗਾ nine eight zero three nine double zero nine seven six। ਤੁਸੀਂ ਸਾਨੂੰ WhatsApp ਤੇ ਵੀ ਮੈਸੇਜ ਕਰ ਸਕਦੇ ਹੋ, ਪਰ ਜੇ ਤੁਸੀਂ ਆ ਸਾਡੀਆਂ ਗੱਲਾਂ ਨੂੰ ਫੋਲੋ ਕਰਕੇ ਤਾਂ ਤੁਸੀਂ ਆਪਦਾ ਫਾਇਦਾ ਲਓ ਪਹਿਲਾਂ ਤਾਂ ਹਨਾ, ਤੇ ਥੱਲੇ ਬਾਅਦ 'ਚ ਤੁਹਾਨੂੰ ਕਮੈਂਟਾਂ ਦੇ ਵਿੱਚ ਵੀ ਦੱਸਣਾ ਵੀ ਬਾਈ ਮੇਰਾ ਇੰਨੇ ਦਾ ਫਾਇਦਾ ਹੋ ਗਿਆ। ਵੀਡੀਓ ਨੂੰ ਸੇਵ ਕਰਕੇ ਰੱਖ ਲਓ ਤੇ ਅੱਗੇ ਵੀ ਯਾਰਾਂ ਦੋਸਤਾਂ 'ਚ ਜਾਂ ਸਭ ਨੂੰ ਸ਼ੇਅਰ ਕਰ ਦਿਓ। ਆਪਣਾ ਜਾਂਦਾ ਹੀ ਕੀ ਹੈ ਯਾਰ, ਜੇ ਕੋਈ ਆਪਦਾ ਭੈਣ ਭਰਾ ਆਪਣਾ ਪੈਰਾਂ ਸਿਰ ਖੜਾ ਹੁੰਦਾ ਹਨਾ। ਕਹਿੰਦੇ ਅੱਜ ਦੇ ਸਮੇਂ 'ਚ ਜੇ ਤੁਸੀਂ ਕਿਸੇ ਨੂੰ ਰੁਜ਼ਗਾਰ ਦਿੰਦੇ ਹੋ ਨਾ ਤੇ ਇਸ ਪੁੰਨ ਆ, ਪ੍ਰਮਾਤਮਾ ਤੁਹਾਨੂੰ ਉਹਦਾ ਫਲ ਦੇਊਗਾ। ਕਿਸੇ ਦਾ ਭਲਾ ਕਰਕੇ ਦੇਖੋ ਵੀਰੇ, ਰੱਬ ਦਾ ਉਹਦਾ ਕਈ ਗੁਣਾ ਕਰਕੇ ਮੋੜਦਾ, ਅਸੀਂ ਅਜਮਾਇਆ ਹੋਇਆ। ਠੀਕ ਹੈ ਦੋਸਤੋ, ਆਏ ਨਹੀਂ ਵੀ ਅਸੀਂ ਇਕੱਲਿਆਂ ਨੇ ਵੀਡੀਓ ਪਾਤੀ ਤੇ ਇਹ ਪੁੰਨ ਸਾਨੂੰ ਹੀ ਇਕੱਲਿਆਂ ਨੂੰ ਮਿਲਦਾ। ਜੇ ਤੁਸੀਂ ਇਹਨੂੰ ਸ਼ੇਅਰ ਕਰੋਗੇ ਨਾ, ਤੁਸੀਂ ਵੀ ਵਿੱਚੋਂ ਪਾਰਟਨਰਸ਼ਿਪ ਬਣ ਜਾਓਗੇ ਹਨਾ। ਐ ਹੁੰਦਾ ਹੀ ਆ, ਚੱਲ ਸਾਨੂੰ ਸੌ ਚੋਂ ਨੱਬੇ ਪਰਸੈਂਟ ਫਲ ਮਿਲ ਜੂ, ਦਸ ਪੰਦਰਾਂ ਪਰਸੈਂਟ ਤਾਂ ਤੁਹਾਨੂੰ ਵੀ ਮਿਲੂਗਾ ਹੀ ਹਨਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਸਾਰੇ ਭੈਣਾਂ ਭਰਾਵਾਂ ਤੱਕ ਇਹ ਗੱਲਾਂ ਪਹੁੰਚ ਜਾਣ। ਤੇ ਇਹ ਕੰਮ ਆ ਤੁਸੀਂ ਨਾ ਐਸ਼ ਆਰਾਮ ਵਾਲਾ ਕੰਮ ਆ, ਵਿਹਲੇ ਰਹਿਣ ਵਾਲਾ ਕੰਮ ਆ ਹਨਾ। ਵੀ ਜਿਹੜੇ ਲੋਕ ਕਹਿੰਦੇ ਆ ਵੀ ਮੈਂ ਵਿਹਲੇ ਰਹਿ ਕੇ ਪੈਸੇ ਕਮਾਉਣੇ ਆ, ਅੱਜ ਚੱਕੋ ਤੁਹਾਨੂੰ ਕੰਮ ਦੱਸਤਾ ਸੀ, ਅੱਗੇ ਤੁਹਾਡੀ ਕਿਸਮਤ, ਰੱਬ ਰਾਖਾ। ਧੰਨਵਾਦ ਜੀ।